D five channel Punjabi ਦੇਖ ਰਹੇ ਹੋ, ਮੈਂ ਬਲਵਿੰਦਰ ਸਿੰਘ। ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਨਵੰਬਰ ਦੇ ਵਿੱਚ ਆਪਣਾ ਅਸਤੀਫਾ ਦਿੱਤਾ ਗਿਆ ਸੀ ਤੇ ਅੱਜ ਉਹਨਾਂ ਦਾ ਅਸਤੀਫਾ ਉਹ ਪ੍ਰਵਾਨ ਕਰ ਲਿਆ ਗਿਆ। ਤੁਹਾਨੂੰ ਦੱਸ ਦੇ ਕਿ ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ Akali Dal ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਸੀ ਤੇ ਉਸ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਤੁਹਾਨੂੰ ਦੱਸ ਦੇ ਕਿ akali sudhar lehar ਵਾਲੇ ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਜਥੇਦਾਰ ਨਾਲ ਮੁਲਾਕਾਤਾਂ ਕਰ ਰਹੇ ਸੀ ਤੇ ਮੀਡੀਆ ਦੇ ਵਿੱਚ ਵੀ ਕਾਫੀ ਗੱਲਾਂ ਕਰਦੇ ਸੀ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਭਗੌੜਾ, ਪਰ ਅੱਜ ਉਹਨਾਂ ਦਾ ਅਸਤੀਫਾ ਉਹ ਮਨਜ਼ੂਰ ਕਰ ਲਿਆ ਗਿਆ। ਹਾਲਾਂਕਿ ਇਹ ਵੇਖਣਾ ਹੋਵੇਗਾ ਕਿ ਅਗਲਾ ਪ੍ਰਧਾਨ ਕੌਣ ਹੁੰਦਾ ਜਾਂ ਕੀ ਰਣਨੀਤੀ ਬਣਾਈ ਜਾਂਦੀ ਹੈ, ਪਰ ਇੱਕ ਗੱਲ ਸਪਸ਼ਟ ਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ Akali Dal ਦੇ ਪ੍ਰਧਾਨ ਨਹੀਂ ਰਹੇ। ਤੇ ਦੂਜੇ ਪਾਸੇ ਸਾਡੀ ਸੁਧਾਰ ਲਹਿਰ ਦੇ ਲੀਡਰ ਨੇ ਸੁਰਜੀਤ ਸਿੰਘ ਰਖੜਾ ਦੇ ਨਾਲ ਗੱਲਬਾਤ ਹੋਈ ਆ, ਤੁਹਾਨੂੰ ਸੁਣਾਉਂਦੇ ਹਾਂ।
ਰਖੜਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਰਖੜਾ ਸਾਹਿਬ, D five channel Punjabi ਤੋਂ ਬਲਵਿੰਦਰ ਗੱਲ ਕਰ ਰਿਹਾ ਸੀਗਾ ਜੀ।
ਹੈ ਜੀ?
D five channel Punjabi ਤੋਂ ਬਲਵਿੰਦਰ ਗੱਲ ਕਰ ਰਿਹਾ ਸੀਗਾ ਜੀ।
ਹਾਂ ਸਾਹਿਬ, ਬਲਵਿੰਦਰ ਸਿੰਘ ਜੀ।
ਹਾਂਜੀ, ਹੋਰ ਠੀਕ ਹੋ ਪ੍ਰਧਾਨ ਜੀ?
ਬਹੁਤ ਬਾਬੇ ਨਾਨਕ ਦੀ
ਪ੍ਰਧਾਨ ਜੀ, ਅੱਜ ਸ਼੍ਰੋਮਣੀ Akali Dal ਦੀ ਮੀਟਿੰਗ ਹੋਈ ਸੀ ਚੰਡੀਗੜ੍ਹ 'ਚ।
ਅੱਛਾ ਜੀ।
ਤੇ Sukhbir Badal ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ ਜੀ, ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ ਜੀ?
ਦੇਖੋ, ਵਧੀਆ ਕੀਤਾ ਜੀ, ਜੋ ਸਿੰਘ ਸਾਹਿਬ ਦਾ ਹੁਕਮ ਸੀ ਮੰਨਿਆ ਉਹਨਾਂ ਨੇ, ਐਪਰੀਸ਼ੀਏਟ ਕਰਦੇ ਕਿ ਚੰਗਾ ਕੀਤਾ। ਅਸੀਂ ਤਾਂ ਪਹਿਲਾਂ ਮੰਨਣਾ ਚਾਹੀਦਾ ਸੀ ਇਹਨਾਂ ਨੂੰ, ਜੋ ਕਿਹਾ ਸੀ ਮੰਨਣਾ ਤਾਂ ਉਹ ਚਾਹੀਦਾ ਸੀ, ਪਰ ਫਿਰ ਵੀ ਦੇਰ ਆਏ ਦਰੁਸਤ ਆਏ, ਠੀਕ ਕੀਤਾ ਜੀ।
ਜੀ, ਸੋ ਹੁਣ ਨਾਲ ਰਲੋਗੇ Akali Dal ਦੇ ਜੀ? ਕਿਉਂਕਿ ਅਸਤੀਫੇ ਦੀ ਮੰਗ ਸੀ ਵੀ ਅਸਤੀਫੇ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਪਿੱਛੇ ਹਟਦੇ ਨੇ ਤਾਂ ਜਿਹੜਾ ਤੁਹਾਡਾ ਧੜਾ ਸੁਧਾਰ ਲਹਿਰ ਵਾਲੇ ਨਾਲ ਚੱਲਣਗੇ। ਹੁਣ ਕਿਵੇਂ ਦੇਖਦੇ ਹੋ ਅਗਲੀ ਰਣਨੀਤੀ ਨੂੰ ਜੀ?
ਦੇਖੋ, ਹੁਣ ਇਮੀਡੀਏਟ ਨਾ ਨਾ ਕਰੋ, ਦੇਖਾਂਗੇ ਹੁਣ, ਬੈਠਾਂਗੇ, ਸਲਾਹ ਕਰਾਂਗੇ ਕੀ ਕਰਨਾ।
ਜੀ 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 ਜੀ।
ਸੋ ਸੁਰਜੀਤ ਸਿੰਘ ਰਖੜਾ ਜੋ ਕਿ ਸਾਬਕਾ ਮੰਤਰੀ ਨੇ, ਉਹਨਾਂ ਨੇ Sukhbir Badal ਦੇ ਅਸਤੀਫੇ ਦਾ ਸਵਾਗਤ ਕੀਤਾ ਹੈ ਤੇ ਉਹਨਾਂ ਕਿਹਾ ਕਿ ਥੋੜਾ ਸਾਨੂੰ ਸਮਾਂ ਦਿੱਤਾ ਜਾਵੇ ਵੀ ਅਗਲੀ ਰਣਨੀਤੀ ਕੀ ਕਰਨੀ ਹੈ, ਪਰ ਕਹਿੰਦੇ ਦੇਰ ਆਏ ਦਰੁਸਤ ਆਏ, ਵਧੀਆ ਹੋਇਆ ਸੁਖਬੀਰ ਬਾਦਲ ਨੇ ਅਸਤੀਫਾ ਦੇਤਾ। ਤੇ ਤੁਹਾਨੂੰ ਦੱਸ ਦਈਏ ਕਿ ਦੋ ਦਸੰਬਰ ਵਾਲੇ ਦਿਨ akal takht ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਵੱਲੋਂ ਫਸੀਲ ਤੇ ਖੜ ਕੇ ਕਿਹਾ ਗਿਆ ਸੀ ਵੀ ਇਹਨਾਂ ਦੇ ਜਿਹੜੇ ਅਸਤੀਫੇ ਨੇ ਉਹ ਪ੍ਰਵਾਨ ਕੀਤੇ ਜਾਣ ਤੇ ਨਵਾਂ Akali Dal ਤੇ ਇੱਕ ਕਮੇਟੀ ਬਣਾਈ ਗਈ ਸੀ, ਉਹ ਕਮੇਟੀ ਅੱਗੇ ਨਵੀਆਂ ਭਰਤੀਆਂ ਕਰੇ ਤੇ ਨਵਾਂ ਪ੍ਰਧਾਨ ਚੁਣੇ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਅਗਲਾ ਪ੍ਰਧਾਨ ਕੌਣ ਬਣਦਾ ਤੇ Akali Dal ਨੂੰ ਕਿਵੇਂ ਅੱਗੇ ਲੈ ਕੇ ਜਾਇਆ ਜਾਂਦਾ, ਇਹ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।